ਵਾਹ, ਵੇਖ ਲਓ, ਲੋਕਾਂ ਲਈ ਤੇ ਬਣ ਗਿਆ ਅੱਜ ਮਾਹੌਲ। ਕਿਸ ਤਰੀਕੇ ਦੇ ਨਾਲ ਲੁੱਟ ਪਾ ਰਹੇ ਨੇ ਮੁਰਗਿਆਂ ਦੀ, ਵੇਖ ਤੁਸੀਂ ਵੀ ਹੋ ਜਾਵੋਗੇ ਹੈਰਾਨ। ਵੀਡੀਓ ਹੋ ਰਹੀ ਹੈ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ। ਦਰਅਸਲ ਤੁਸੀਂ ਬਣੇ ਹੋ Live Bharat ਦੇ ਨਾਲ ਤੇ ਵੀਡੀਓ ਵਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਲੋਕਾਂ ਦੀ ਲੱਗ ਚੁੱਕੀ ਹੈ ਲੋਟਰੀ, ਕਿਉਂਕਿ ਧੁੰਦ ਦੇ ਕਰਕੇ ਜਿਹੜਾ ਟਰੱਕ ਹੈ, ਜਿਹੜਾ ਮੁਰਗੇ ਮੁਰਗੀਆਂ ਨਾਲ ਭਰਿਆ ਟਰੱਕ ਹੈ, ਧੁੰਦ ਕਰਕੇ ਪਲਟ ਜਾਂਦਾ ਹੈ ਤੇ ਲੋਕਾਂ ਦੀ ਜਿਸ ਨੂੰ ਵੇਖ ਕੇ ਲੋਟਰੀ ਲੱਗ ਜਾਂਦੀ ਹੈ। ਵੀਡੀਓ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੇ ਲੋਕ ਨੇ ਉਹ ਮੁਰਗੇ ਮੁਰਗੀਆਂ ਲੈ ਲੈ ਭੱਜ ਰਹੇ ਨੇ। ਕਿਸ ਤਰੀਕੇ ਦੇ ਨਾਲ ਤੁਸੀਂ ਬਣੇ ਹੋਏ ਹੋ, ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੇ ਲੋਕਾਂ ਲਈ ਅੱਜ ਇੱਕ ਮਾਹੌਲ ਜਿਹੜਾ ਇਹ ਬਣਿਆ ਹੋਇਆ ਹੈ। ਇਦਾਂ ਲੱਗ ਰਿਹਾ ਜਿੱਦਾਂ ਇਹਨਾਂ ਨੇ ਕੋਈ ਖਜ਼ਾਨਾ ਹੀ ਜਿਹੜਾ ਲੁੱਟ ਲਿਆ ਹੁੰਦਾ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਧੁੰਦ ਕਰਕੇ ਤਾਂ ਆਏ ਦਿਨ ਐਕਸੀਡੈਂਟ ਹੁੰਦੇ ਨਜ਼ਰ ਆ ਰਹੇ ਨੇ, ਪਰ ਇਹ ਮੁਰਗੇ ਮੁਰਗੀਆਂ ਵਾਲਾ ਪਲਟਿਆ ਜਿਹੜਾ ਟਰੱਕ ਹੈ, ਜਿਸ ਨੂੰ ਵੇਖ ਕੇ ਲੋਕ ਲੁੱਟ ਮਚਾ ਰਹੇ ਨੇ। ਲੁੱਟ ਇਸ ਤਰੀਕੇ ਨਾਲ ਮਚਾ ਰਹੇ ਨੇ ਕਿ ਮੁਰਗੇ ਮੁਰਗੀਆਂ ਨੂੰ ਵੇਖ ਕੇ ਲੋਕਾਂ 'ਚ ਭਾਜੜਾਂ ਪਈਆਂ ਹੋਈਆਂ ਨੇ ਤੇ ਹਰ ਕੋਈ ਲੈ ਕੇ ਭੱਜ ਰਿਹਾ। ਤੁਸੀਂ ਵੇਖ ਸਕਦੇ ਹੋ, Live Bharat ਤੇ ਅਸੀਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਸੋਸ਼ਲ ਮੀਡੀਆ ਤੇ ਵੀਡੀਓ ਵੀ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ। ਅੰਤ ਤੱਕ ਤੁਸੀਂ ਵੀ ਵੇਖੋ, ਪ੍ਰਤੀਕਿਰਿਆ ਕਮੈਂਟਾਂ 'ਚ ਜ਼ਰੂਰ ਸਾਂਝੀ ਕਰੋ। ਪਰ ਇੱਕ ਸਵਾਲ ਹੈ ਕਿ ਜੇਕਰ ਤੁਸੀਂ ਵੀ ਧੁੰਦ ਦੇ ਵਿੱਚ ਬਾਹਰ ਜਾਂਦੇ ਹੋ ਤਾਂ ਬਿਲਕੁਲ ਧਿਆਨ ਰੱਖੋ, ਆਪਣੀ ਗੱਡੀਆਂ ਨੂੰ ਨਿਯੰਤਰਿਤ ਸਪੀਡ ਦੇ ਵਿੱਚ ਜ਼ਰੂਰ ਚਲਾਓ। ਹੋਰ ਖਬਰਾਂ ਦੇ ਲਈ ਬਣੇ ਰਹੋ Live Bharat ਦੇ ਨਾਲ।